ਹਰ ਇੱਕ ਮਨੁੱਖ ਬਰਾਬਰਤਾ ਦਾ ਅਧਿਕਾਰੀ ਹੈ, ਬਰਾਬਰਤਾ ਦੇ ਹੱਕ ਰੱਖਦਾ।
आज बड़ा फख्र करता हूँ इस चीज़ के ऊपर कि मेरे हाथों नींव पत्थर रखवाया गया, पहली ईंट मेरे हाथों रखवाई गई।
ਸਾਈਂ ਮੀਆਂ ਮੀਰ ਜੀ ਉਸ ਸਮੇਂ ਦੇ ਜਿਹੜੇ ਸੂਫੀ ਫਕੀਰ ਸਨ, ਉਹਨਾਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰਖਾਈ।
एक दूसरे को एक दूसरे से नफरत नहीं करनी चाहिए, एक दूसरे को एक दूसरे से मोहब्बत करनी चाहिए।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਵੀ ਜਿੱਥੇ ਵੱਖ-ਵੱਖ ਭਗਤਾਂ ਦੀ ਬਾਣੀ ਦਰਜ ਕੀਤੀ, ਸਾਡੇ ਮੁਸਲਮਾਨ ਧਰਮ ਦੇ ਵਿੱਚ ਜਿਹੜੇ ਫਕੀਰ ਹੋਏ ਨੇ ਬਾਬਾ ਸ਼ੇਖ ਫਰੀਦ ਜੀ, ਉਹਨਾਂ ਦੀ ਪਾਵਨ ਬਾਣੀ ਵੀ ਦਰਜ ਕੀਤੀ।
मैं बहुत खुश हूँ, बहुत खुश हूँ जी।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ।
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਸਾਰੀਆਂ ਦੀਆਂ ਨਾ ਇੱਟਾਂ ਜਿਹੜੀਆਂ ਸਾਰੇ ਸਿੰਘ ਲੈ ਕੇ ਆਏ 11, ਉਹ ਤਾਂ ਰਖਾ ਦਿਓ ਨਾ। ਹਾਂਜੀ, ਹਾਂਜੀ। ਦੁਬਾਰਾ ਲਾ ਦਿਓ। ਕਾਹਨ ਸਿੰਘ, ਇੱਧਰ ਦੀ ਰੱਖੋ ਕਾਕੇ, ਉਧਰ ਦੀ ਰੱਖੋ ਇੱਟਾਂ ਸਾਰੀਆਂ 11 ਦੀਆਂ 11। ਇੱਥੇ ਹੀ ਰੱਖਣੀਆਂ। ਹਾਂਜੀ।
ਚਾਚਾ ਜੀ, ਇੱਧਰ ਦੇਖੋ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਡੈਡੀ ਹੈਗੇ ਨੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਿਆਣੇ ਹੈਗੇ ਨੇ ਬੰਦੇ। ਵਕੀਲ, ਆਹ ਲਓ, ਖੁੱਲ੍ਹ ਗਿਆ ਤੇਰਾ।
ਠੀਕ ਆ, ਬਸ ਠੀਕ ਆ।
ਠੀਕ ਆ ਜੀ।
ਪਾ ਦੇ ਮਸਾਲਾ ਹੋਰ ਉੱਪਰ।
ਸੋ ਨਿਹਾਲ।
ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ nirpakh post. ਮੈਂ ਦਾਰਾ ਕਬੱਡੀ ਮੌਜੂਦ ਆ ਪਿੰਡ ਕਬੱਡੀ ਦੇ ਵਿੱਚ ਗੁਰਦੁਆਰਾ ਰਵਿਦਾਸਪੁਰਾ ਦੇ ਵਿੱਚ, ਜਿੱਥੇ ਕਿ ਇੱਥੇ ਕਈ ਦਿਨਾਂ ਤੋਂ ਜਿਹੜੀ ਲੰਗਰ ਦੀ ਹਾਲ ਦੀ ਸੇਵਾ ਚੱਲ ਰਹੀ ਹੈ। ਉੱਥੇ ਹੀ ਅੱਜ ਉਸ ਹਾਲ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਨਾਲ ਹੀ ਜਿਹੜਾ ਉੱਥੇ ਭੋਰਾ ਸਾਹਿਬ ਬਣਾਉਣਾ ਵਾ ਉਹਦਾ ਵੀ ਨੀਂਹ ਪੱਥਰ ਰੱਖਿਆ ਗਿਆ। ਜਿਵੇਂ ਕਿ ਆਪ ਸਭ ਨੂੰ ਪਤਾ, ਇਹ ਉਹ ਜਗ੍ਹਾ ਜਿੱਥੇ 1921 ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ ਗਈ ਸੀ। ਉਸ ਸਮੇਂ ਇੱਥੇ ਮਹੰਤ ਜਮਨਾ ਦਾਸ ਜੀ ਰਿਹਾ ਕਰਦੇ ਸਨ, ਜਿਹੜੇ ਕਿ ਇੱਥੇ ਤਪੱਸਿਆ ਕਰਦੇ ਸਨ। ਉਹਨਾਂ ਦੀ ਤਪੱਸਿਆ ਨੂੰ ਦੇਖਦੇ ਹੋਏ ਇਹ ਜਿਹੜਾ ਭੋਰਾ ਸਾਹਿਬ ਇਹ ਗੁਰਦੁਆਰਾ ਸਾਹਿਬ ਦੇ ਹਾਲ ਦੇ ਹੇਠਾਂ ਬਣਾਇਆ ਜਾ ਰਿਹਾ ਵਾ। ਅੱਜ ਜਿੱਥੇ ਉਸ ਭੋਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ, ਇੱਕ ਅੱਜ ਇੱਥੇ ਵੱਡੀ ਮਿਸਾਲ ਵੀ ਪੈਦਾ ਕੀਤੀ ਆ ਪਿੰਡ ਕਬੱਡੀ ਨਿਵਾਸੀਆਂ ਨੇ। ਮੁਸਲਮਾਨ ਭਾਈਚਾਰੇ ਦੇ ਮੌਲਵੀ ਤੋਂ ਅੱਜ ਇਸ ਭੋਰਾ ਸਾਹਿਬ ਦੀ ਨੀਂਹ ਰਖਵਾ ਕੇ ਭਾਈਚਾਰਕ ਸਾਂਝ ਕਾਇਮ ਕੀਤੀ ਹੈ। ਸਾਡੇ ਕੋਲ ਉਹ ਮੌਲਵੀ ਸਾਹਿਬ ਵੀ ਇੱਥੇ ਮੌਜੂਦ ਨੇ, ਗੁਰਦੁਆਰਾ ਕਲਗੀਧਰ ਦਰਬਾਰ ਸ੍ਰੀ ਦੇ ਹੈੱਡ ਗ੍ਰੰਥੀ ਵੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੌਲਵੀ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਅੱਜ ਕਬੱਡੀ ਗੁਰਦੁਆਰਾ ਸਾਹਿਬ ਦੇ ਵਿੱਚ ਨੀਂਹ ਪੱਥਰ ਰੱਖਿਆ, ਭਾਈਚਾਰਕ ਸਾਂਝ ਕਾਇਮ ਹੋਈ ਹੈ, ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਜੀ, ਬਹੁਤ ਵਧੀਆ। ਇਹੋ ਜਿਹਾ ਹੋਣਾ ਚਾਹੀਦਾ। इससे ਇੱਕ ਦੂਸਰੇ ਦੇ ਨਾਲ ਮੁਹੱਬਤ ਔਰ ਪਿਆਰ ਵੱਧਦਾ ਹੈ, ਇੱਕ ਦੂਸਰੇ ਦੇ ਦਿਲ ਦੇ ਵਿੱਚ ਉਸਕੀ ਕਦਰ बढ़ती है। ਇਨਸਾਨ ਜੋ ਹੈ ਨਾ, ਇੱਕ ਇੱਕ ਇਨਸਾਨ ਹੈ, ਇਸ ਦੁਨੀਆ ਨੂੰ ਛੱਡ ਕੇ ਜਾਣਾ ਹੈ। सबसे बेहतर तो यह है कि मोहब्बत और प्यार कायम किया जाए। मैं इसी चीज़ ਨੂੰ बहुत अच्छा मानता हूँ और इंसानियत का फ़र्ज़ यही है, हम सब इंसान हैं, मज़हब से पहले हम सब इंसान हैं, एक दूसरे के मोहब्बत और प्यार से इसी तरह पेश आना चाहिए।
ਜਿਵੇਂ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਰਦਾਸ ਕੀਤੀ ਗਈ ਹੈ, ਤੁਸੀਂ ਅਰਦਾਸ ਦੇ ਵਿੱਚ ਵੀ ਮੌਜੂਦ ਸੀ, ਉਸ ਤੋਂ ਸਭ ਤੋਂ ਪਹਿਲਾਂ ਤੁਹਾਡੇ ਤੋਂ ਇੱਟ ਰਖਵਾਈ ਗਈ ਆ। ਤੁਹਾਨੂੰ ਲੱਗਦਾ ਨਹੀਂ ਵੀ ਮੁਸਲਮਾਨ ਭਾਈਚਾਰੇ ਦੀ ਤੇ ਸਿੱਖ ਭਾਈਚਾਰੇ ਦੀ ਆਪਸ ਵਿੱਚ ਜਿਹੜਾ ਪਿਆਰ ਆ ਉਹ ਬਹੁਤ ਜ਼ਿਆਦਾ ਉੱਚਾ ਕੱਦ ਹੋਇਆ ਉਹਦਾ?
ਬਹੁਤ ਉੱਚਾ ਕੱਦ ਹੋਇਆ ਜੀ, ये हकीकत ਦੇ ਵਿੱਚ है और मैं आज बड़ा फ़ख्र करता हूँ इस चीज़ के ऊपर कि मेरे हाथों नींह पत्थर रखवाया गया, पहली ईंट मेरे हाथों रखवाई गई।
ਬਹੁਤ ਖੁਸ਼ ਨਜ਼ਰ ਆਏ ਹੋ ਤੁਸੀਂ।
मैं बहुत खुश हूँ, बहुत खुश हूँ जी।
ਠੀਕ ਹੈ ਜੀ।
ਜੀ।
ਇਸ ਤਰ੍ਹਾਂ ਪਿਆਰ ਦਾ ਜਿਹੜਾ ਪ੍ਰਤੀਕ ਆ, ਇਸ ਤਰ੍ਹਾਂ ਸਦਾ ਹੀ ਕਾਇਮ ਰਹਿਣਾ ਚਾਹੀਦਾ।
जी, ये बात हकीकत ਦੇ ਵਿੱਚ है। इंसान हमेशा ये कायम रहना चाहिए, एक दूसरे को एक दूसरे से नफरत नहीं करनी चाहिए, एक दूसरे को एक दूसरे से मोहब्बत करनी चाहिए।
ਠੀਕ ਹੈ ਜੀ।
जी।
ਜਿਵੇਂ ਕਿ ਦੇਖਿਆ ਤੁਸੀਂ, ਮੌਲਵੀ ਸਾਹਿਬ ਨੇ ਦੱਸਿਆ ਵੀ ਅੱਜ ਮੇਰੇ ਤੋਂ ਇਸ ਗੁਰੂ ਘਰ ਦੇ ਭੋਰਾ ਸਾਹਿਬ ਦੀ ਨੀਂਹ ਰਖਵਾਈ ਗਈ, ਤਾਂ ਜਿੱਥੇ ਮੈਂ ਇਸ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਸਤੇ ਬਹੁਤ ਖੁਸ਼ ਹਾਂ, ਉੱਥੇ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦਾ, ਸਿੱਖ ਭਾਈਚਾਰੇ ਦਾ, ਜਿਨ੍ਹਾਂ ਨੇ ਕਿ ਮੈਨੂੰ ਇਹ ਰੁਤਬਾ ਦਿੱਤਾ ਵੀ ਮੇਰੇ ਹੱਥੋਂ ਇਹਨਾਂ ਨੇ ਜਿਹੜੀ ਇੱਥੇ ਇੱਟ ਰਖਵਾ ਕੇ ਭੋਰਾ ਸਾਹਿਬ ਦੀ ਨੀਂਹ ਰਖਵਾਈ ਆ। ਸਾਡੇ ਕੋਲ ਮੌਜੂਦ ਨੇ ਗੁਰਦੁਆਰਾ ਕਲਗੀਧਰ ਦਰਬਾਰ ਸ੍ਰੀ ਦੇ ਹੈੱਡ ਗ੍ਰੰਥੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹੋ ਤੁਸੀਂ, ਇੱਥੇ ਨੀਂਹ ਪੱਥਰ ਰੱਖਿਆ, ਤੁਸੀਂ ਵੀ ਆਪਣੇ ਹੱਥ ਨਾਲ ਇੱਟ ਰੱਖੀ ਆ। ਇੱਕ ਤਾਂ ਭਾਈਚਾਰਕ ਸਾਂਝ ਤੁਸੀਂ ਦੇਖੀ ਹੈ ਇੱਥੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਕਿ ਬਿਲਡਿੰਗ ਬਣੀ ਹੋਈ ਆ, ਹੋਰ ਵੀ ਜਿਹੜਾ ਸੰਗਤ ਦੀ ਮਤਲਬ ਸੰਗਤ ਨੂੰ ਦੇਖਦੇ ਆ ਜਿਹੜਾ ਹਾਲ ਆ ਉਹ ਵੱਡਾ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇੱਕ ਤਾਂ ਜਿਹੜੀ ਭਾਈਚਾਰਕ ਸਾਂਝ ਕਾਇਮ ਹੋਈ ਹੈ, ਤਾਂ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਤੋਂ ਉਹਨਾਂ ਨੇ ਇਸ ਸੰਸਾਰ 'ਤੇ ਪ੍ਰਕਾਸ਼ ਧਾਰਨ ਕੀਤਾ ਨਾ, ਉਦੋਂ ਤੇ ਉਹਨਾਂ ਦੀ ਸੋਚ ਇਹ ਸੀ ਕਿ ਹਰ ਇੱਕ ਮਨੁੱਖ ਬਰਾਬਰਤਾ ਦਾ ਅਧਿਕਾਰੀ ਹੈ, ਬਰਾਬਰਤਾ ਦੇ ਹੱਕ ਰੱਖਦਾ। ਇਸੇ ਕਰਕੇ ਬੇਈ ਨਦੀ ਤੋਂ ਬਾਹਰ ਜਦੋਂ ਸਤਿਗੁਰੂ ਜੀ ਪਹਿਲਾਂ ਆਏ, ਪਹਿਲੇ ਦਿਨ ਹੀ ਉਹਨਾਂ ਨੇ ਨਾਅਰਾ ਇਹੋ ਲਾਇਆ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਕਹਿਣ ਦਾ ਭਾਵ ਸੀ ਕਿ ਸਾਰੇ ਬਰਾਬਰ ਨੇ। ਤੇ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸਾਈਂ ਮੀਆਂ ਮੀਰ ਜੀ ਉਸ ਸਮੇਂ ਦੇ ਜਿਹੜੇ ਸੂਫੀ ਫਕੀਰ ਸਨ, ਉਹਨਾਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰਖਾਈ ਤੇ ਉਹਨਾਂ ਨੇ ਵੀ ਇਹ ਜੋ ਕਾਇਮ ਕੀਤਾ। ਤੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਵੀ ਜਿੱਥੇ ਵੱਖ-ਵੱਖ ਭਗਤਾਂ ਦੀ ਬਾਣੀ ਦਰਜ ਕੀਤੀ, ਉੱਥੇ ਸਾਡੇ ਮੁਸਲਮਾਨ ਧਰਮ ਦੇ ਵਿੱਚ ਜਿਹੜੇ ਫਕੀਰ ਹੋਏ ਨੇ ਬਾਬਾ ਸ਼ੇਖ ਫਰੀਦ ਜੀ, ਉਹਨਾਂ ਦੀ ਪਾਵਨ ਬਾਣੀ ਵੀ ਦਰਜ ਕੀਤੀ। ਇਹ ਤਾਂ ਮਿਸਾਲ ਸਤਿਗੁਰੂ ਜੀ ਨੇ ਪਹਿਲਾਂ ਹੀ ਕਾਇਮ ਕਰ ਦਿੱਤੀ, ਜਦਕਿ ਅੱਜ ਤੱਕ ਕੋਈ ਅਜਿਹਾ ਗ੍ਰੰਥ ਨਹੀਂ ਬਣਿਆ ਜਿੱਥੇ ਵੱਖ-ਵੱਖ ਧਰਮਾਂ ਦੇ ਮਹਾਂਪੁਰਸ਼ਾਂ ਦੀ ਬਾਣੀ ਦਰਜ ਹੋਵੇ। ਤੇ ਇਸ ਤੋਂ ਇਲਾਵਾ ਜਿਹੜੇ ਉਸ ਸਮੇਂ ਊਚ ਨੀਚ ਜਾਤ ਪਾਤ ਦਾ ਭੇਦ ਭਾਵ ਸੀ ਜਿਹੜਾ ਬਹੁਤ ਜ਼ਿਆਦਾ ਸੀ, ਉਸ ਨੂੰ ਵੀ ਸਤਿਗੁਰੂ ਜੀ ਨੇ ਖਤਮ ਕੀਤਾ। ਸਾਡੇ ਧਾਰਮਿਕ ਆਗੂਆਂ ਨੇ ਜਿਨ੍ਹਾਂ ਭਗਤ ਸਾਹਿਬਾਨਾਂ ਨੂੰ ਸੋ ਮੰਨਿਆ ਨਹੀਂ ਕਿ ਭਗਤ ਨੇ, ਨਾਮ ਜਪਣ ਦੇ ਅਧਿਕਾਰੀ ਨੇ, ਤੇ ਉਹਨਾਂ ਨੂੰ ਪਾਤਸ਼ਾਹ ਜੀ ਉਹਨਾਂ ਦੀ ਪਾਵਨ ਬਾਣੀ ਦਰਜ ਕੀਤੀ। ਕਿਉਂ? ਕਿਉਂਕਿ ਉਹ ਪ੍ਰਭੂ ਦੇ ਆਸ਼ਿਕ ਸੀ, ਪ੍ਰਭੂ ਨੂੰ ਪ੍ਰੇਮ ਕਰਨ ਵਾਲੇ ਸੀ, ਜਿਨ੍ਹਾਂ ਦੇ ਵਿੱਚ ਸ੍ਰੀ ਭਗਤ ਕਬੀਰ ਜੀ ਵੀ ਆਉਂਦੇ ਨੇ, ਭਗਤ ਨਾਮਦੇਵ ਜੀ, ਭਗਤ ਸੈਣ ਜੀ ਤੇ ਸ੍ਰੀ ਰਵਿਦਾਸ ਜੀ ਮਹਾਰਾਜ ਜੀ ਵੀ ਸ਼ਾਮਲ ਨੇ। ਉਹਨਾਂ ਦੀ ਬਾਣੀ ਵੀ ਦਰਜ ਕੀਤੀ। ਅੱਜ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਹਾਂ, ਤੇ ਉੱਥੇ ਸਾਰੇ ਭਗਤ ਸਾਹਿਬਾਨਾਂ ਨੂੰ, ਗੁਰੂ ਸਾਹਿਬਾਨਾਂ ਨੂੰ ਤੇ ਭੱਟ ਸਾਹਿਬਾਨਾਂ ਨੂੰ ਵੀ, ਗੁਰਸਿੱਖ ਸਾਹਿਬਾਨਾਂ ਨੂੰ ਵੀ ਨਤਮਸਤਕ ਹੁੰਦੇ ਹਾਂ। ਤੇ ਇਹ ਸਤਿਗੁਰੂ ਜੀ ਨੇ ਪਹਿਲਾਂ ਹੀ ਕਾਇਮ ਕਰ ਦਿੱਤੀ ਸੀ ਮਰਿਆਦਾ। ਅੱਜ ਇਹੋ ਪਰੰਪਰਾ ਜਾਰੀ ਕੀਤੀ ਗਈ ਇੱਥੇ ਗੁਰਦੁਆਰਾ ਸ੍ਰੀ ਰਵਿਦਾਸਪੁਰਾ ਸਾਹਿਬ ਵਿਖੇ। ਸੋ ਇਸੇ ਨਗਰ ਦੇ ਜਿਹੜੇ ਮਸਜਿਦ ਦੇ ਮੌਲਵੀ ਨੇ, ਉਹਨਾਂ ਪਾਸੋਂ ਪਹਿਲੀ ਇੱਟ ਰਖਵਾਈ ਗਈ ਹੈ। ਤੇ ਮੈਂ ਵਧਾਈ ਦੇਵਾਂਗਾ ਸਮੂਹ ਸੰਗਤਾਂ ਨੂੰ ਕਿ ਜਿੱਥੇ ਇਹ ਭਾਈਚਾਰਕ ਸਾਂਝ ਕਾਇਮ ਹੋਈ ਹੈ, ਉੱਥੇ ਇਹ ਜਿਹੜਾ ਹਾਲ ਹੈ ਸੰਗਤ ਦੇ ਬੈਠਣ ਵਾਸਤੇ ਛੋਟਾ ਸੀ। ਜਦੋਂ ਵੱਡਾ ਇਕੱਠ ਹੁੰਦਾ ਨਾ, ਗੁਰਪੁਰਬ ਮਨਾਏ ਜਾਂਦੇ ਨੇ, ਫਿਰ ਛੋਟਾ ਪੈ ਜਾਂਦਾ। ਇਸੇ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਹੁਣ ਪਿਛਲੀ ਸਾਈਡ ਭੋਰਾ ਸਾਹਿਬ ਦਾ ਨਿਰਮਾਣ ਕੀਤਾ ਜਾ ਰਿਹਾ, ਭੋਰਾ ਸਾਹਿਬ ਦੇ ਉੱਪਰ ਫਿਰ ਹਾਲ ਨੂੰ ਵੀ ਵਧਾਇਆ ਜਾਵੇਗਾ। ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਸਥਾਨ ਭੋਰਾ ਸਾਹਿਬ ਦੇ ਉੱਪਰ ਹੋਵਣਗੇ। ਸੋ ਸੰਗਤ ਦੀ ਸਹੂਲਤ ਵਾਸਤੇ ਹੋਣਾ ਚਾਹੀਦਾ ਸੀ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਸੰਗਤਾਂ ਤੋਂ ਇਹ ਸੇਵਾਵਾਂ ਲੈ ਲੈਣ, ਸਮੂਹ ਸੰਗਤਾਂ ਤਨ ਮਨ ਤੇ ਧਨ ਦੇ ਨਾਲ ਸਹਿਯੋਗ ਪਾਉਣ ਤੇ ਸਤਿਗੁਰੂ ਜੀ ਸਭਨਾਂ ਨੂੰ ਆਪਣੇ ਨਾਮ ਦੇ ਨਾਲ ਜੋੜ ਕੇ ਰੱਖਣ ਜੀ।
ਠੀਕ ਹੈ, ਇਹ ਸਨ ਬਾਬਾ ਸੰਦੀਪ ਸਿੰਘ ਜੀ, ਗੁਰਦੁਆਰਾ ਕਲਗੀਧਰ ਦਰਬਾਰ ਸਰੀਂ ਤੋਂ, ਜਿੱਥੇ ਇਹਨਾਂ ਨੇ ਦੱਸਿਆ ਵੀ ਸਾਡੇ ਗੁਰੂਆਂ ਨੇ ਇਹ ਗੁਰਬਾਣੀ ਦੇ ਵਿੱਚ ਪਹਿਲਾਂ ਹੀ ਲਿਖ ਦਿੱਤਾ ਸੀ ਵੀ ਜਿਹੜੀਆਂ ਸਭ ਜਾਤਾਂ ਪਾਤਾਂ ਨੂੰ ਛੱਡ ਕੇ ਜਿਹੜਾ ਧਰਮ ਆ ਸਭ ਇੱਕ ਆ। ਪਰ ਉਹ ਅੱਜ ਇੱਥੇ ਮਿਸਾਲ ਵੀ ਦੇਖਣ ਨੂੰ ਮਿਲੀ ਆ ਕਿ ਸਭ ਧਰਮਾਂ ਦੇ ਜਿਹੜੇ ਲੋਕ ਨੇ ਇੱਥੇ ਪਹੁੰਚੇ ਹਨ ਅੱਜ ਗੁਰਦੁਆਰਾ ਰਵਿਦਾਸਪੁਰਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਹਾਲ ਦਾ ਨੀਂਹ ਰੱਖਣ ਵਾਸਤੇ। ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਲਈ ਵੱਧ ਤੋਂ ਵੱਧ ਸੇਵਾ ਪਾਓ ਤੇ ਜਿਹੜੀ ਗੁਰਦੁਆਰੇ ਦੀ ਸੇਵਾ ਤਾਂ ਅੱਗੇ ਚੱਲ ਸਕੇ। ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਜਿਹੜੀ ਇਹ ਖੋਜ ਆ ਕਿੱਥੇ ਜਾ ਕੇ ਰੁਕਦੀ ਆ, ਪਰ ਪਰ ਅੱਜ ਦੇਖੋ ਤੁਸੀਂ ਬਿਲਡਿੰਗ ਆ ਜਿਹੜੀ ਬਹੁਤ ਵੱਡੀ ਬਿਲਡਿੰਗ ਬਣ ਚੁੱਕੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਬਿਲਡਿੰਗ ਆ ਹੋਰ ਵੀ ਵੱਡੀ ਬਣੇਗੀ। ਮਿਹਰਬਾਨੀ।